ਪੂਰੇ ਪੰਜਾਬ ਦੇ ਵਿੱਚ ਜਿਹੜਾ ਅੱਜ ਟੋਲ ਪਲਾਜ਼ਿਆਂ ਨੂੰ 3 ਦਿਨ ਵਾਸਤੇ ਫ੍ਰੀ ਕਰ ਦਿੱਤਾ ਔਰ ਨਾਲ ਦੀ ਨਾਲ ਜਿੰਨੇ ਭਾਜਪਾ ਦੇ ਸੰਸਦ ਮੈਂਬਰ ਹੈ, ਵਿਧਾਇਕ ਆ, ਜ਼ਿਲ੍ਹਾ ਪ੍ਰਧਾਨ ਆ, ਉਹ ਸਾਰਿਆਂ ਦੇ ਘਰਾਂ ਦੇ ਮੂਹਰੇ ਅੱਜ 3 ਦਿਨ ਵਾਸਤੇ ਜਿਹੜੇ ਸੰਯੁਕਤ ਮੋਰਚੇ ਵੱਲੋਂ ਧਰਨੇ ਲਗਾ ਦਿੱਤੇ ਗਏ ਆ ਸਰਕਾਰ ਦੇ ਅੜੀਅਲ ਰਵੱਈਏ ਨੂੰ ਲੈ ਕੇ, ਕਿਉਂਕਿ ਸਰਕਾਰ ਵੱਲੋਂ ਕੋਈ ਠੋਸ ਫੈਸਲਾ ਨਹੀਂ ਲਿਆ ਜਾ ਰਿਹਾ। ਸਰਕਾਰ ਜਿਹੜੀ ਹੈ ਸਿਰਫ ਕੰਟਰੈਕਟ ਤੇ ਜਿਹੜਾ ਆ ਕਿਸਾਨਾਂ ਦੀ ਫਸਲ ਖਰੀਦਣ ਦਾ ਜਿਹੜੀ ਵਿਉਂਤਬੰਦੀ ਔਰ ਜਿਹੜਾ ਤਰੀਕਾ, ਜਿਹੜਾ ਫਾਰਮੂਲਾ ਲੈ ਕੇ ਆਈ ਹੈ, ਉਹਨੂੰ ਸਾਡੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਨਕਾਰ ਦਿੱਤਾ ਆ। ਸੋ ਸਾਡੀ ਮੰਗ ਦੇ ਅਨੁਸਾਰ ਜਿਹੜਾ ਆ ਐਮਐਸਪੀ ਤੇ ਗਰੰਟੀ ਕਾਨੂੰਨ ਜਿਹੜਾ ਆ ਉਹ ਬਣਾਇਆ ਜਾਵੇ, ਕਿਉਂਕਿ 2 ਸਾਲ ਤੋਂ ਵੱਧ ਸਮਾਂ ਹੋ ਗਿਆ, ਸਰਕਾਰ ਨੇ ਅਜੇ ਤੱਕ ਕੋਈ ਫਾਰਮੂਲਾ ਬਣਾਇਆ ਨਹੀਂ। ਸੋ ਸਾਰੇ ਮਾਹਿਰਾਂ ਦੀ ਰਾਏ ਇਹਨਾਂ ਨੂੰ ਪਹਿਲਾਂ ਲੈ ਲੈਣੀ ਚਾਹੀਦੀ ਸੀਗੀ। ਸੋ ਹੁਣ ਜਿਹੜਾ ਇਹ ਫਾਰਮੂਲਾ ਲੈ ਕੇ ਆਏ ਆ, ਇਹਦੇ ਨਾਲ ਸਾਡੇ ਜਿਹੜਾ ਕੱਲੇ ਪੰਜਾਬ ਤੇ ਹਰਿਆਣੇ ਦੀ ਉਹਨਾਂ ਨੇ ਗੱਲ ਕੀਤੀ ਆ, ਪੂਰੇ ਭਾਰਤ ਦੀ ਉਹਦੇ ਵਿੱਚ ਗੱਲ ਵੀ ਨਹੀਂ ਕੀਤੀ। ਪਰ ਉਹ ਸਿੱਧੇ ਨਾ ਸਿੱਧੇ ਰੂਪ ਦੇ ਵਿੱਚ ਐਮਐਸਪੀ ਤੇ 23 ਫਸਲਾਂ ਤੇ ਗਰੰਟੀ ਕਾਨੂੰਨ ਜਿਹੜਾ ਅਸੀਂ ਮੰਗ ਕਰ ਰਹੇ ਹਾਂ, ਉਹਨੂੰ ਦਬਾਉਣ ਦੀ, ਉਸ ਮੁੱਦੇ ਨੂੰ ਖਤਮ ਕਰਨ ਦੀ, ਸਵਾਮੀਨਾਥਨ ਰਿਪੋਰਟ ਨੂੰ ਠੰਡੇ ਬਸਤੇ ਦੇ ਵਿੱਚ ਪਾਉਣ ਦੀ, ਕਰਜ਼ ਮਾਫੀ ਨੂੰ ਬਿਲਕੁਲ ਬੰਦ ਕਰਨ ਦੀ ਸੂਰਤ ਦੇ ਬਾਈ ਭਾਜਪਾ ਦੇ ਘਰਾਂ ਦੇ ਦਫ਼ਤਰਾਂ ਦੇ ਮੂਹਰੇ, ਘਰਾਂ ਦੇ ਮੂਹਰੇ, ਵਿਧਾਇਕਾਂ ਦੇ ਘਰਾਂ ਦੇ ਮੂਹਰੇ ਤੇ ਟੋਲ ਪਲਾਜ਼ੇ ਜਿਹੜੇ ਆ ਉਹ ਫ੍ਰੀ ਕਰ ਦਿੱਤੇ ਆ। ਸੋ ਇਹਦੀ ਅਗਲੀ ਜਿਹੜੀ ਰੂਪਰੇਖਾ ਆ, ਅਸੀਂ 21, 22 ਤਰੀਕ ਨੂੰ ਜਿਹੜਾ ਦਿੱਲੀ ਦੇ ਵਿੱਚ ਪੂਰੇ ਭਾਰਤ ਦੀਆਂ 400 ਜਥੇਬੰਦੀਆਂ ਦੇ ਨਾਲ ਅਸੀਂ ਜਿਹੜਾ ਅਗਲਾ ਰਣਨੀਤੀ ਤਿਆਰ ਕਰਾਂਗੇ।
ਪ੍ਰਧਾਨ ਸਾਹਿਬ, ਵਾਰ-ਵਾਰ ਮੀਟਿੰਗਾਂ ਦੇ ਬਾਵਜੂਦ ਵੀ ਕੋਈ ਸਿੱਟਾ ਨਿਕਲਦਾ ਨਜ਼ਰ ਨਹੀਂ ਆ ਰਿਹਾ। ਕੀ ਕਾਰਨ ਹੈ ਕਿ ਰੰਗਿਆ ਆਪਣੇ ਤਿੰਨ ਫਸਲਾਂ ਤੇ ਐਮਐਸਪੀ?
ਦੇਖੋ, ਅਸਲ ਦੇ ਵਿੱਚ ਸਰਕਾਰ ਦੀ ਨੀਅਤ ਦੇ ਵਿੱਚ ਫਰਕ ਆ, ਨੀਤੀ ਦੇ ਵਿੱਚ ਫਰਕ ਆ। ਸਰਕਾਰ ਸਿਰਫ ਡੰਗ ਟਪਾਉਣਾ ਚਾਹੁੰਦੀ ਹੈ। ਸਰਕਾਰ ਦਾ ਰਵੱਈਆ ਠੀਕ ਨਹੀਂ ਹੈਗਾ। ਸਰਕਾਰ ਇੱਕ ਮੇਨ ਮੁੱਦੇ ਤੋਂ ਭਟਕਾ ਕੇ ਜਿਹੜਾ ਆ ਸ਼ਾਰਟਕਟ ਰਸਤੇ ਥਾਣੀ ਲਿਜਾ ਕੇ ਲੋਕਾਂ ਨੂੰ ਮੂਰਖ ਬਣਾਉਣਾ ਚਾਹੁੰਦੀ ਹੈ। ਲੋਕਾਂ ਦੇ ਧਿਆਨ ਦੇ ਵਿੱਚ ਇਹ ਗੱਲ ਕਰਨਾ ਚਾਹੁੰਦੀ ਹੈ ਕਿ ਪੰਜ ਫਸਲਾਂ ਤੇ ਜਿਹੜੀ ਅਸੀਂ ਐਮਐਸਪੀ ਦੇ ਰਹੇ ਹਾਂ, ਉਹ ਤੇ ਗਰੰਟੀ ਕਾਨੂੰਨ ਦੇ ਰਹੇ ਹਾਂ। ਕੋਈ ਗਰੰਟੀ ਕਾਨੂੰਨ ਨਹੀਂ। ਨੈਫੈਡ ਤੇ ਸਰਕਾਰ, ਜਿਹੜੀਆਂ ਕੇਂਦਰ ਦੀਆਂ ਹੋਰ ਏਜੰਸੀਆਂ ਔਰ ਛੋਟੀਆਂ-ਛੋਟੀਆਂ ਜਿਸ ਤਰ੍ਹਾਂ ਸਹਿਕਾਰੀ ਸਭਾਵਾਂ ਸਾਡੇ ਹੁੰਦੀਆਂ, ਇਸ ਤਰ੍ਹਾਂ ਉਹਨਾਂ ਦੇ ਨਾਲ ਕੰਟੈਕਟ ਕਰਕੇ ਕਿਸ ਤਰ੍ਹਾਂ ਉਹ ਫਸਲ ਖਰੀਦ ਲੈਣਗੇ, ਕੀ ਵਿਉਂਤਬੰਦੀ ਉਹਨਾਂ ਦੀ ਕੋਲ ਹੋਊਗੀ, ਕੀ ਗਰੰਟੀ ਹੋਊਗੀ? ਸੋ ਇਹਦੇ ਵਿੱਚ ਕਿਤੇ ਨਾ ਕਿਤੇ ਫਰਕ ਤੇ ਪਾੜਾ ਨਜ਼ਰ ਆਉਂਦਾ। ਸੋ ਅੱਜ ਅਸੀਂ ਪੂਰੇ ਜਿਹੜਾ ਪੰਜਾਬ ਦੇ ਵਿੱਚ ਆ ਟੋਲ ਪਲਾਜ਼ੇ ਬੰਦ ਕਰਵਾ ਦਿੱਤੇ।